ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਦੇ ਦੂਰਦਰਸ਼ਨ ਦੇ ਵਿੱਚ ਮੈਂ ਮਨੂ ਬੁਆਣੀ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦਾ ਜਿਹੜਾ ਬੁਲੇਟਿਨ ਹੈ, ਉਹ ਸਮਾਜਿਕ ਰਹੇਗਾ। ਇੰਨੀ ਦਿਨੀ ਪੰਜਾਬ ਦੇ ਵਿੱਚੋਂ ਭਈਆਂ ਨੂੰ ਬਾਹਰ ਕੱਢਣ ਦੀ ਮੁਹਿੰਮ ਬੜੇ ਜ਼ੋਰਾਂ ਤੇ ਹੈ। ਇਹ ਸਾਡੇ ਕੰਮ ਖਾ ਗਏ ਨੇ, ਇਹ ਸਾਡੇ ਘਰ ਖਾ ਗਏ ਨੇ। ਇਹਨਾਂ ਨੇ ਸਾਡੇ ਰੰਗਲੇ ਪੰਜਾਬ ਨੂੰ ਭਈਆਸਤਾਨ, ਪਾਨਸਤਾਨ ਬਣਾ ਕੇ ਰੱਖ ਦੇਣਾ ਹੈ। ਪੰਜਾਬੀ ਇਹਨਾਂ ਕਰਕੇ ਬੇਰੁਜ਼ਗਾਰ ਹੋ ਗਏ ਨੇ ਤੇ ਉਹ ਕੈਨੇਡਾ ਵੱਲ ਨੂੰ ਉਡਾਰੀ ਮਾਰ ਗਏ ਹਨ। ਕੁੱਲ ਮਿਲਾ ਕੇ ਗੱਲ ਇਹ ਪੱਲੇ ਪੈਂਦੀ ਹੈ ਕਿ ਭਈਆਂ ਨੂੰ ਕੰਮ ਨਾ ਦਿਓ, ਇਹੀ ਸਾਡੀ ਅਪੀਲ ਹੈ। ਹਾਂਜੀ, ਇਹ ਗੱਲ ਵੱਖਰੀ ਹੈ, ਜਿਹੜੀ ਹੁਣ ਮੈਂ ਚਾਹ ਪੀ ਕੇ ਆਇਆ ਹਾਂ, ਉਹ ਮੈਂ ਆਪਣੇ ਪਿਆਰੇ ਰਾਮੂ ਤੋਂ ਬਣਵਾਈ ਹੈ। ਸਾਡੇ ਪੱਠੇ ਵੀ ਸਾਡਾ ਰਾਮੂ ਵੱਢ ਕੇ ਲਿਆਉਂਦਾ ਹੈ, ਸਾਡੀਆਂ ਧਾਰਾਂ ਵੀ ਸਾਡਾ ਰਾਮੂ ਚੋ ਕੇ ਲਿਆਉਂਦਾ ਹੈ, ਪਿਆਜ਼ਾਂ ਦੀ ਗੋਡੀ ਵੀ ਸਾਡਾ ਰਾਮੂ ਕਰਦਾ ਹੈ। ਸੋ ਰਾਮੂ ਜ਼ਿੰਦਾਬਾਦ। ਪੰਜਾਬੀਓ, ਜਸਟ ਚਿਲ।